ਸਤ ਮੈਨੂੰ ਕੋਈ 12 ਵਜੇ ਦੇ ਕਰੀਬ ਇਨਟੀਮੇਸ਼ਨ ਮਿਲੀ ਸੀਗੀ ਥਰੂ ਸਰਪੰਚ ਕਿ ਸਾਡੇ ਪਿੰਡ ਮਰਡਰ ਹੋ ਗਿਆ ਔਰ ਮੈਂ 12:20 ਮਿੰਟ ਤੇ ਮੈਂ ਉਥੇ ਪਹੁੰਚ ਗਿਆ ਸੀ ਪਿੰਡ 20 ਮਿੰਟ ਬਾਅਦ ਔਰ ਜਦੋਂ ਮੈਂ ਜਾ ਕੇ ਦੇਖਿਆ ਤੇ ਲੇਡੀ ਸੀਗੀ ਆਸ਼ਾ ਰਾਣੀ ਔਰ ਬਾਈਫਰ ਮਨਜੀਤ ਸਿੰਘ ਇਹਦੇ ਉਥੇ ਡੈੱਡ ਬੋਡੀ ਪਈ ਸੀਗੀ ਬਾਹਰ ਜਿਹੜਾ ਪਾਮ ਵੇੜਾ ਕਹਿੰਦੇ ਨੇ ਉਹਦੇ ਵਿੱਚ ਔਰ ਬਰਖਾ ਬਹੁਤ ਜ਼ਿਆਦਾ ਪੈ ਰਹੀ ਸੀ ਔਰ ਜਦੋਂ ਮੈਂ ਮੌਕੇ ਤੇ ਦੇਖਿਆ ਉਹਦੇ ਜਿਹੜਾ ਗਾਲਾ ਸੀਗਾ ਨਾ ਉਹ ਉਦੋਂ ਸੀਤੀ ਸੀ ਚੁੰਨੀ ਨਾਲ ਘੁੱਟਿਆ ਹੋਇਆ ਸੀਗਾ ਔਰ ਜਦੋਂ ਮੌਕੇ ਤੇ ਮੈਂ ਜਾ ਕੇ ਤਕਰੀਕਾਤ ਕੀਤੀ ਤਾਂ ਉਹ ਜਿਹੜਾ ਨਾ ਉਹ ਬਾਕੀ ਸਾਰੇ ਘਰ ਦੇ ਵਿੱਚ ਦੇਖਣ ਇੱਕ ਉਹਦੀ ਵਾਲੀ ਗਾਇਬ ਸੀਗੀ ਇੱਕ ਕਾਂਦੀ ਵਾਲੀ ਸੀਗੀ ਔਰ ਇੱਕ ਗਾਇਬ ਸੀਗੀ ਔਰ ਜਿਹੜਾ ਮੌਕੇ ਤੇ ਤਕਰੀਕਾਤ ਕਰਨਦੇ ਰਿਹਾ ਜਣਾ ਨਾ ਉਹਦੇ ਘਰ ਦੇ ਵਿੱਚ ਸਾਰੇ ਟੋਟਲ ਘਰ ਦੇ ਵਿੱਚ ਬਲੱਡ ਸਟੇਨ ਸੀਗੇ ਟੋਟਲ ਘਰ ਦੇ ਵਿੱਚ ਔਰ ਕਿ ਮੈਂ ਕੀ ਜਜਮੈਂਟ ਕੀਤੀ ਹੈ ਕਿ ਜਿਹੜਾ ਬੰਦਾ ਇਸ ਦੇ ਘਰ ਦੇ ਵਿੱਚ ਲੁੱਟ ਖੋਹ ਕਰਨ ਦੀ ਨੀਅਤ ਨਾਲ ਐਂਟਰ ਹੋਇਆ ਉਹਦੇ ਨਾਲ ਇਸ ਲੇਡੀ ਨੇ ਮਜਾਮਤ ਕੀਤੀ ਹੈ ਕਿ ਉਹਦਾ ਕੋਈ ਕੁੱਤਾ ਰੱਖਿਆ ਸੀਗਾ ਪੁੱਤਾ ਭੌਂਕਿਆ ਤਾਂ ਉਹ ਜਨਾਨੀ ਨੂੰ ਪਤਾ ਲੱਗ ਗਿਆ ਔਰ ਮੇ ਵੀ ਉਹ ਬੰਦਾ ਜਿਹੜਾ ਉਹਦੇ ਪਿੰਡ ਦਾ ਹੋ ਸਕਦਾ ਕਿ ਜੀਨੇ ਉਸ ਵੇਲੇ ਉਹਦਾ ਗਾਲਾ ਕੁੱਟ ਕੇ ਉਹ ਜੀ ਮੌਤ ਕਰਤੀ ਔਰ ਇਲਜ਼ਾਮਤ ਦੇ ਦੌਰਾਨ ਉਹ ਬੱਚੇ ਬੰਦਾ ਜਿਹੜਾ ਸੀ ਜੀਸੀ ਦੇ ਬੰਦਾ ਸੀ ਜਾਂ ਬੰਦੇ ਸੀ ਜਿੰਨੇ ਵੀ ਸੀਗੇ ਉਹ ਜੋ ਵੀ ਉਹਨਾਂ ਦੇ ਉਹ ਜਿਸ ਤਰ੍ਹਾਂ ਸੱਟ ਲੱਗਣਾ ਉਹ ਜਿਹੜਾ ਉਹਦਾ ਬਲੱਡ ਸਟੇਨ ਸੀਗੇ ਉਹ ਜਿਹੜੀ ਜਿੰਨੀ ਕੋਟੀ ਸੀਗੀ ਉਹਦੇ ਵਿੱਚ ਬਲੱਡ ਸਟੇਨ ਉਹਦੇ ਭੁੰਮਿਆ ਸੀ ਕਿ ਜਿੱਥੇ ਜਿੱਥੇ ਉਹ ਬੈੱਡ ਕੋਲ ਗਿਆ ਜਿੱਥੇ ਜਿੱਥੇ ਉਹਨੂੰ ਸ਼ੱਕ ਸੀਗਾ ਇੱਥੇ ਪੈਸੇ ਪਏ ਹੋ ਸਕਦੇ ਔਰ ਉਹ ਬਲੱਡ ਸਟੇਨ ਵੀ ਅਸੀਂ ਐਫਐਐਸਆਰ ਟੀਮ ਦੀ ਮਦਦ ਨਾਲ ਕਬਜ਼ੇ ਚ ਲੈ ਲਏ ਸੀਗੇ ਔਰ ਜਿਹੜਾ ਉਸ ਦੇ ਲੜਕੇ ਨਾਲ ਫੇਰ ਗੱਲ ਹੋਈ ਉਹ ਜਿਹੜਾ ਉਹ ਲੜਕਾ ਆਰਮੀ ਦਾ ਔਰ ਇਹ ਲੇਡੀਜ਼ ਕੱਲੀ ਹੀ ਘਰ ਤੇ ਰਹ ਰਹੀ ਸੀਗੀ ਔਰ ਉਹ ਲੜਕੇ ਨਾਲ ਉਹ ਬਾਈਏਰ ਪਹੁੰਚ ਰਿਹਾਗਾ ਤੇ ਬਾਕੀ ਜੋ ਸਟੇਟਮੈਂਟ ਦੇਣਗੇ ਉਹਦੇ ਆਧਾਰ ਤੇ ਜਿਹੜੀ ਅਸੀਂ ਬੰਦ ਦੀ ਕਾਰਵਾਈ ਕਰਾਂਗੇ ਤੇ ਅਜੇ ਤੱਕ ਤਾਂ ਉਹਨਾਂ ਨੇ ਜਿਹੜੇ ਉਹਦੇ ਪਰਿਵਾਰਕ ਮੈਂਬਰ ਹੈ ਉਹਨਾਂ ਨੇ ਸਟੇਟਮੈਂਟ ਸਾਨੂੰ ਨਹੀਂ ਰਿਪੋਰਟ ਕਰਾਈ ਇਹ ਕਿੰਨੀ ਕੁ ਮਰਸੀ ਜਿਹੜੀ ਉਮਰ ਹੈ ਇਹਦੇ 55 ਸਾਲ ਦੀ ਹੈ ਜੀ ਔਰ ਇਹਦਾ ਜਿਹੜਾ ਘਰ ਵਾਲਾ ਉਹ ਵੀ ਪਿੰਡ ਵਾਲਿਆਂ ਨੇ ਦੱਸਣ ਮੁਤਾਬਕ ਥੋੜਾ ਮੈਂਟਲੀ ਤੌਰ ਤੇ ਪਰੇਸ਼ਾਨ ਰਹਿੰਦਾ ਹੈਗਾ ਉਹ ਕਦੇ-ਕਦੇ ਘਰਾਂ ਦਾ ਇਹ ਕੱਲੀ ਹੀ ਘਰ ਵਿੱਚ ਰਹਿੰਦੀ ਸੀਗੀ ਔਰ ਕੋਠੀ ਕਾਫੀ ਵੱਡੀ ਕੋਠੀ ਪਾਈ ਹੈ ਪੱਲੀ ਹੀ ਘਰ ਤੇ ਰਹ ਰਹੀ ਸੀ ਇੱਕ ਬੱਚੇ ਕਿੰਨੇ ਇੱਕ ਲੜਕਾ ਜੋ ਮੈਨੂੰ ਪਤਾ ਲੱਗਾ ਇੱਕ ਲੜਕਾ ਆਰਮੀ ਚ ਇਹਨਾਂ ਦਾ ਤੇ ਉਹ ਆਰਮੀ ਹੋਣ ਮੇਰੀ ਉਸ ਲੜਕੇ ਨਾਲ ਵੀ ਗੱਲ ਹੋਈ ਹੈ ਉਹ ਵਾਪਸ ਆ ਰਿਹਾਗਾ ਉੱਥੋਂ ਬਾਇਰ ਉੱਥੋਂ ਆਪਣੀ ਛੁੱਟੀ ਲੈ ਕੇ ਆ ਰਿਹਾ ਉਹ ਜੋ ਵੀ ਸਟੇਟਮੈਂਟ ਦੇਣਗੇ ਉਹਦੇ ਸਟੇਟਮੈਂਟ ਦੇ ਆਧਾਰ ਤੇ ਉਹ ਜਿਹੜੀ ਡੈਡ ਬੋਡੀ ਅਸੀਂ ਫਿਲਹਾਲ ਇੱਥੇ ਮੋਰਚੀ ਦੀ ਚਨਖਾਤੀ ਸਿਵਲ ਹਸਪੀਟਲ ਨਵਾਸ਼ਾ ਉਹਦੇ ਆਧਾਰ ਤੇ ਅਸੀਂ ਕਾਰਵਾਈ ਕਰਾਂਗੇ ਮੇਰੀ ਐਫਐਸਐਲ ਟੀਮ ਹੈ ਔਰ ਜਿਹੜੀ ਫਿੰਗਰਪ੍ਰਿੰਟ ਟੀਮ ਹੈ ਉਹ ਜੋ ਵੀ ਹੈ ਸਾਨੂੰ ਕਲੂਜ਼ ਵਗੈਰਾ ਦੇਣਗੇ ਉਹਨਾਂ ਨੂੰ ਵੀ ਅਸੀਂ ਨਾਲ ਤਫਤੀਸ਼ ਦੇ ਵਿੱਚ ਜੁਆਇਨ ਕਰਾਂਗੇ ਅਜੇ ਤੱਕ ਪ੍ਰਾਇਮਰੀ ਸਟੇਜ ਤੇ ਤਤਕੀਸ਼ਲਾ ਮਾਮਲਾ ਦਾ ਇਨਵੈਸਟੀਗੇਸ਼ਨ ਪ੍ਰਾਇਮਰੀ ਸਟੇਜ ਤੇ ਜੋ ਤਤਕੀਸ਼ ਦੇ ਵਿੱਚ ਜਿਹੜੀ ਵੀ ਗੱਲ ਸਾਹਮਣੇ ਆਈ ਉਹ ਤੁਹਾਡਾ ਨਾਲ ਜੂਲ ਸਿਰ ਤੇ ਜਾ ਕੇ ਗ੍ਰਿਫਤਾਰੀ ਹੋ ਸਕਦੀ ਹੈ ਬਿਲਕੁਲ ਬਿਲਕੁਲ ਔਰ ਕੁਝ ਕਲੂ ਸਾਨੂੰ ਲੱਗ ਰਹੇ ਹੈਗੇ ਉਹਦੇ ਆਧਾਰ ਤੇ ਅਸੀਂ ਦੇਖਾਂਗੇ ਕਿ ਕਿਉਂਕਿ ਜਿਹੜਾ ਬੰਦੇ ਦੇ ਮਾਰਨ ਦੀ ਨੀਤ ਇਹ ਹੀ ਹੋਈ ਹੈ ਕਿ ਉਸਨੇ ਬੰਦੇ ਨੂੰ ਹੋ ਸਕਦਾ ਪਛਾਣ ਲਿਆ ਹੋਵੇ ਜਿਹੜਾ ਵੀ ਬੰਦਾ ਉਹਨਾਂ ਨੂੰ ਲੁੱਟ ਕੋ ਕਰਨ ਦੀ ਨੀਤ ਰਾਤ 10 ਵਜੇ ਇੰਟਰ ਹੋਇਆ ਹੋ ਸਕਦਾ ਮੇਬੀ ਉਹਨੇ ਪਛਾਣ ਲਿਆ ਹੋਵੇ ਤੇ ਉਹਦਾ ਗਲਾ ਕੁੱਟ ਕੇ ਹੱਤਿਆ ਕਰ ਦਿੱਤੀ ਹੈ ਔਰ ਉਹਦੀ ਇੱਕ ਵਾਲੀ ਵੀ ਗਾਇਬ ਹੋਣਾ ਇਹ ਦੱਸਦੀ ਹੈ। ਉਹ ਇੱਕ ਵਾਲੀ ਤਾਂ ਕੰਚ ਪਈ ਸੀ ਦੂਜੀ ਗਾਇਬ ਸੀ ਇਹ ਦੱਸਦੀ ਹੈ ਕਿ ਉਹ ਬੰਦੇ ਦਾ ਨiyet ਹੀ ਇਹ ਸੀਗੀ ਕਿ ਆਪਾਂ ਲੁੱਟ ਖੋ ਗਏ। ਜਿਵੇਂ ਤੁਸੀਂ ਦੱਸਿਆ ਬਲੱਡ ਅੰਦਰ ਕਾਫੀ ਡੁੱਲਿਆ। ਜਿਹਦਾ ਮਤਲਬ ਹੈ ਕਿ ਉਹਨੇ ਫਾਈਟ ਕੀਤੀ ਹੈ ਰੇਡੀਓ ਤੇ ਬੰਦੇ ਨਾਲ ਦਾ। ਜਿਹੜੇ ਇਹਨਾਂ ਨੇ ਫਾਈਟ ਹੋਈ ਹੈ ਵੇੜੇ 'ਚ ਹੋਈ ਹੈ ਜਿਹੜਾ ਬਲੱਡ ਸਟੇਨ ਸੀ ਉਹ ਜਿਸ ਤਰ੍ਹਾਂ ਬੰਦਾ ਤੁਰਦਾ ਜਾ ਰਿਹਾ ਨਾ ਉਹ ਫੋਟ ਫੋਟ ਡੇਟਡ ਫੋਟ ਤੇ ਬਲੱਡ ਸਟੇਨ ਸੀ ਐਨਾ ਕੋਈ ਬਲੱਡ ਨਹੀਂ ਸੀਗਾ ਬਾਬਾ ਕਾਉਣ ਬਲੱਡ ਨਹੀਂ ਸੀ ਉਹ ਇੱਕ ਇੱਕ ਡ੍ਰੌਪ ਸੀ ਜਿਸ ਤਰ੍ਹਾਂ ਇੱਕ ਇੱਕ ਡ੍ਰੌਪ ਜਿਸ ਤਰ੍ਹਾਂ ਹੋ ਸਕਦਾ ਮੇਰੇ ਵੀ ਉਹਦੇ ਹੱਥ ਤੇ ਸੱਟ ਲੱਗੀ ਹੋਵੇ ਜਿਹੜਾ ਦੋਸ਼ੀ ਬੰਦ ਵਿਅਕਤੀ ਹੋਊਗਾ ਉਹ ਜਿਸ ਤਰ੍ਹਾਂ ਤੁਰਿਆ ਜਾ ਰਿਹਾ ਸੀ ਨਾ ਇੱਕ ਇੱਕ ਬਲੱਡ ਸਟੇਨ ਐ ਐਨਾ ਉਹ ਲੈਵਲ ਦਾ ਬਲੱਡ ਸਟੇਨ ਨਹੀਂ ਸੀਗਾ ਜਿਹੜਾ ਇੱਕ ਇੱਕ ਸਟੇਨ ਸੀਗਾ ਜਿਸ ਤਰ੍ਹਾਂ ਉਹ ਅਸੀਂ ਐਫਐਸਐਲ ਟੀਮ ਦੀ ਮਦਦ ਨਾਲ ਕਬਜ਼ੇ ਚ ਲੈ ਗਏ ਉਹਨਾਂ ਨੂੰ ਭੇਜਾਂਗੇ ਜੋ ਬੰਦੇ ਦੀ ਕਾਰਵਾਈ ਅਮਜ ਗਿਆ ਤੇ ਮੰਮੀ ਨੇ ਟੀਨਾ ਬਚੜ ਕੇ ਦੇਖਿਆ ਤਾਂ ਪਹਿਲਾਂ ਤਾਂ ਕੋਈ ਦੇਖਿਆ ਨਹੀਂ ਫਿਰ ਮੈਂ ਭਾਜੀ ਨੂੰ ਫੋਨ ਕੀਤਾ ਰੇਸ਼ਮ ਨੂੰ ਤੇ ਕਸ਼ਮੀਰੋ ਭਾਬੀ ਨੂੰ ਫੋਨ ਕੀਤਾ ਤੇ ਭਾਜੀ ਰੇਸ਼ਮ ਨੇ ਟੀਨਾ ਬਾਰ ਖੜ ਕੇ ਦੇਖਿਆ ਤਾਂ ਉਹਦੇ ਨਾਲ ਮੂੰਹ 'ਚ ਕੱਪੜਾ ਪਾ ਕੇ ਨਾ ਉਹ ਉੱਠੀ ਕਰਕੇ ਪਿਆ ਸੀ ਤਾਂ ਉੱਪਰ ਆ ਬੈਠਾ ਸੀਗਾ ਤਾਂ ਫਿਰ ਕੁੰਡਾ ਖੋਲਿਆ ਕੁੰਡਾ ਕੋਲ ਕੇ ਉਹਨਾਂ ਅੰਦਰ ਕੁੰਡਾ ਕੋਲ ਕੇ ਕਹਿੰਦਾ ਹਾਂ ਦੱਸੋ ਕੀ ਗੱਲ ਆ ਇੰਨੀ ਗੱਲ ਕਹਿ ਕੇ ਚਾਰ ਜੜ ਦੇ ਮਗਰ ਭੱਜੇ ਭੱਜ ਕੇ ਨਾ ਅਸੀਂ ਉੱਥੇ ਟਕਰ ਗਏ ਬਾੜੇ ਟਕਰ ਤਾਂ ਮੁੜ ਕੇ ਨਾ ਕਹਿੰਦਾ ਦਾਤ ਕੱਢਿਆ ਨਾ ਸਾਨੂੰ ਨੇ ਮੋਰੇ ਲਾ ਲਿਆ ਸਾਨੂੰ ਉਹ ਮੋੜ ਤੱਕ ਛੱਡ ਕੇ ਆਇਆ ਜੀ ਕੌਣ ਸੀ ਉਹ ਇਸ ਕਿਸੇ ਕਿਸਮ ਦਾ ਬੰਦਾ ਆ ਉਹ ਜਿਹੜਾ ਹੈਗਾ ਨਸ਼ੇੜੀ টাইਪ ਦਾ ਕਿਦਾਂ ਹਾਂਜੀ ਹਾਂਜੀ ਨਸ਼ੇੜੀ ਟਾਈਪ ਇਹ ਨਸ਼ੇ ਹੁਣ ਵੀ ਕਰ ਰਿਹਾ ਨਸ਼ਾ ਕੀਤਾ ਸੀ ਉਸ ਟਾਈਮ ਉਹਨੇ ਕੋਈ ਚੋਰੀ ਚੋਰੀ ਤਾਂ ਨਹੀਂ ਕੋ ਕੀਤਾ ਸਮਾਨ ਦਾ ਕੋ ਮਾਰ ਨਹੀਂ ਇਦਾਂ ਨਹੀਂ ਸਿਰਫ ਪਤਾ ਸੀ ਤੇ ਕੀ ਮੰਗ ਕਰਦੇ ਹੁਣ ਤੁਸੀਂ ਪ੍ਰਸ਼ਾਸਨ ਨੂੰ ਸਾਫ ਚਾਹੀਦਾ ਉਹਨੂੰ ਵੀ ਫਾਂਸੀ ਹੋਵੇ ਕੰਮ ਕੀ ਕਰਦਾ ਉਹ ਵੈਸੇ ਕੋਈ ਕੰਮ ਕਰਦਾ ਨਹੀਂ ਜੀ ਪੀ ਡਬਲਯੂ ਪਤਾ ਨਹੀਂ ਜੀ ਮੈਨੂੰ ਸਵੇਕ 11 ਵਜੇ ਨੇ ਕੁੜੀ ਨੇ ਫੋਨ ਕੀਤਾ ਕੌਂਡੀਆਂ ਨੇ ਨੇ ਕੰਦੀ ਭਾਬੀ ਆ ਕੇ ਬਾਹਰ ਆਈ ਤੇ ਕੋਈ ਆਚੰਬਰ ਆ ਰਿਹਾ ਪਈ ਬੰਦਾ ਬੜਿਆ ਆ ਮੈਂ ਦਵਦਾ ਵੈਸੇ ਤੱਕ ਬਾਹਰ ਨਿਕਲੀ ਤਾਂ ਮੁੜ ਕੇ ਚੱਲ ਇੱਥੇ ਖੜੇ ਅਸੀਂ ਦੇਖਿਆ ਉਹ ਮੁੰਡਾ ਵੀ ਜਿਹੜਾ ਆਇਆ ਤਾਂ ਉਹਨੂੰ ਅਸੀਂ ਇੱਥੇ ਖੜੇ ਤਾਂ ਜਾਨ ਨੂੰ ਸਾਨੂੰ ਆਵਾਜ਼ ਕੋਈ ਨਹੀਂ ਸੀ ਆਉਂਦੀ ਹੈ ਜੀ ਅਸੀਂ ਉਹ ਪੌੜੀ ਦੇ ਉੱਪਰ ਉਹਨੂੰ ਚੜਾਇਆ ਅਸੀਂ ਕਿੱਪ ਦੇਖ ਅੰਦਰ ਕੋਈ ਹੈਗਾ ਅੰਦਰ ਕੋਈ ਨਹੀਂ ਸੀ ਉਹ ਕਹਿੰਦਾ ਮੈਨੂੰ ਆਵਾਜ਼ ਨਹੀਂ ਆਉਂਦੀ ਹੈਗੀ ਇਹ ਜਾਨੂ ਕਹਿੰਦੇ ਵੀ ਤੁਸੀਂ ਆ ਕੇ ਘੁੰਮ ਕੇ ਸਾਡੇ ਪੱਲ ਤੇ ਦੇਖੋ ਖੋਲੜੀ ਤੇ ਚੜ ਕੇ ਉਧਰੋਂ ਦੇਖਿਆ ਤਾਂ ਉਧਰੋਂ ਕਹਿੰਦਾ ਜੀ ਅਖੇ ਇਹ ਪਈ ਮੱਖਣੋ ਏ ਜਾਣੀ ਤਿੰਨੇ ਜਾਣੇ ਇਧਰ ਆ ਗਏ ਤਾਂ ਮੈਂ ਆਪਣੇ ਮੁੰਡੇ ਨੂੰ ਥਾਣੇ ਚਲਦੇ ਅੰਦਰ ਜਾਤੇ ਮੁੰਡਾ ਮੇਰਾ ਉੱਥੇ ਅੰਦਰੋਂ ਫੋਨ ਕੱਲਾ ਪੈ ਮੁੜਿਆ ਨਿਕਲ ਜਾਤੇ ਮੈਂ ਬਾਹਰ ਨਿਕਲੀ ਤਾਂ ਉਹ ਜਾਨੂ ਗੇਟ ਤੇ ਬਾਹਰ ਨਿਕਲ ਗਿਆ ਨਿਕਲ ਗਿਆ ਸੀ ਮਗਰ ਚਾਹਾਂ ਚਾਰੇ ਜਾਣੇ ਪੱਜੇ ਅਸੀਂ ਆਕਾ ਮਾਰੀ ਫੇ ਮੱਖਣ ਪਿੱਛੇ ਮੁੜਿਆ ਪਿੱਛੇ ਮੁੜਿਆ ਤਾਂ ਕਹਿੰਦਾ ਕਿ ਆ ਗੱਲ ਖੜ ਕੇ ਕਹਿੰਦਾ ਮੁੜ ਕੇ ਦਾਸ ਲੈ ਕੇ ਕਹਿੰਦਾ ਗਾਲਾਂ ਕੱਢੀਆਂ ਦੋ ਤਿੰਨ ਤੁਹਾਨੂੰ ਮਗਰ ਸਾਡੇ ਪੈਜਾ ਸਾਹਮਣੇ ਗੇਟ ਹੈ ਮੈਂ ਵੀ ਦਬਾ ਦ ਅੰਦਰ ਗੇਟ ਲਾ ਕੇ ਬਜੀ ਤਾਂ ਇਹਨਾਂ ਨੂੰ ਉੱਥੇ ਟੱਕ ਕੇ ਜਾਂਦੇ ਥੱਕ ਉਹਦੋਂ ਮਰ ਚੁੱਕੇ ਸੀ ਉਹ ਜਿਹੜੇ ਸੀ ਹਾਂ ਜੀ ਹਾਂ ਜ ਇਹ ਹੋਰ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਮੰਗ ਤਾਂ ਅਸੀਂ ਕਹਿੰਦੇ ਪੀਤਾਂ ਨੂੰ ਸਜ਼ਾ ਬਹੁਤ ਸਖਤ ਹੋਣੀ ਚਾਹੀਦੀ ਯਾਰ ਇਹਨਾਂ ਨੂੰ ਬਾਰ ਬਾਰ ਜਿਹੜੇ ਇੱਕ ਛਡਾਂਦੇ ਆ ਜਵਾਨਤਾ ਦੇ ਦਿਲ ਦੇ ਇਹਨਾਂ ਤਾਂ ਜਵਾਨਤਾ ਵਾਲੇ ਚੱਕ ਹੋਣੇ ਚਾਹੀਦੇ ਇਹਨਾਂ ਨੂੰ ਆਹ ਪੀਂਦਾਂ ਨੇ ਇਹ ਤਾਂ ਮੜ ਕੇ ਫੇਰ ਛੁੱਟ ਕੇ ਆ ਜਾਂਦੇ ਦੋ ਮਹੀਨੇ ਮਗਰ ਜਿੰਨ ਜੇਲ੍ਹ ਵੀ ਆਉਣ ਦੋ ਮਹੀਨੇ ਹੋ ਗਏ ਜੇਲ੍ਹ ਦੇ ਵਿੱਚ ਚਗਾਏ ਨਸ਼ੇ ਪੱਤੇ ਦੇ ਵਿੱਚ ਪਹਿਲਾਂ ਵੀ ਬਹੁਤ ਕੇਸ ਆ ਗਏ ਤੇ ਹੁਣ ਵੀ ਜਿਹੜਾ ਜਿਹਨੇ ਇਹਦੀ ਜਵਾਨਤ ਦੇ ਵਿੱਚ ਪਹਿਲਾਂ ਉਹਨੂੰ ਰਾਤ 11:30 ਵਜੇ ਮੈਨੂੰ ਫੋਨ ਗਿਆ ਆੜ ਗਵਾਂਡ ਤੋਂ ਇਹਨਾਂ ਸਾਰਿਆਂ ਤੋਂ ਬਈ ਇਦਾਂ ਇਦਾਂ ਇਹ ਮਰਡਰ ਹੋ ਗਿਆ ਤੇ ਆ ਕੇ ਫਿਰ ਜਦੋਂ ਦੇਖਿਆ ਵਾਕਿਆ ਜਨਾਨੀ ਜਿਹੜੀ ਆਸ਼ਾ ਰਾਣੀ ਸੀ ਉਹਦੀ ਡੈਥ ਹੋ ਚੁੱਕੀ ਸੀ ਉਸ ਤੋਂ ਬਾਅਦ ਮੈਂ ਫਿਰ ਜਾਲੜੇ ਚੌਕ ਕੀ ਗੁਰਜਿੰਦਰ ਸਿੰਘ ਬਲੇਮੇਪਾਲ ਨੂੰ ਫੋਨ ਕੀਤਾ ਉਹਨਾਂ ਦੇ ਨਾਮ ਅਕਸ਼ੋਕ ਮਰਜੀ ਐਸ ਐਚਓ ਜੇ ਅਮਰਜੀਤ ਗੌਰ ਚੌਂਕ ਇੰਚਾਲ ਉਹ ਆ ਗਏ ਜੀ ਉਹਨਾਂ ਨੇ ਆ ਕੇ ਫਿਰ ਸਾਰਾ ਪੁੱਛਗਛ ਕੀਤਾ ਇਹ ਕਤਲ ਕਿਦਾ ਕਾਰਨ ਕੀ ਹੋਇਆ ਉਹਦੇ ਬਾਰੇ ਥੋੜਾ ਦੱਸੋ ਕਾਰਨ ਤਾਂ ਇਨਵੈਸਟੀਗੇਸ਼ਨ ਚੱਲਦੀ ਹੈ ਜੀ ਉਹ ਪੁਲਿਸ ਵਾਲੇ ਦੱਸਣਗੇ ਜੀ ਉਹ ਸਾਰੇ ਕਲੂ ਕਰ ਗਿਆ ਹੈ ਤੇ ਇਹ ਕਿੰਨੀ ਉਮਰ ਸੀ ਇਹਨਾਂ ਦੀ ਜਿਹੜੀ ਲੇਡੀ ਦੀ ਕਤਲ ਹੋਇਆ ਔਰ ਪਟਵੰਤ ਰਾਹ ਪਚਵੰਜਾ ਸਾਲ ਦੇ ਇੰਨੀ ਹੋਣੀ ਕੋਈ ਪਤਾ ਲੱਗਿਆ ਵੀ ਕੋਈ ਬੰਦਾ ਲੋਕਲ ਸੀ ਜਾਂ ਬਾਹਰੋਂ ਸੀ ਜਾਂ ਕੋਈ ਇਹਦੇ ਬਾਰੇ ਕੋਈ ਸ਼ੱਕ ਜਾਂ ਕੋਈ ਹਾਂਡ ਗਵਾਂਡ ਤੋਂ ਪਤਾ ਲੱਗਿਆ ਜੀ ਲੋਕਲੇ ਮੁੰਡਾ ਆ ਜੀ ਉਹਨਾਂ ਦੇ ਦੱਸਣ ਮੁਤਾਬਕ ਮੱਖਣਰਾਮ ਆ ਉਹਦਾ ਨਾਂ ਲੈਂਦੇ ਆ ਮੈਂ ਮੌਕੇ ਤੇ ਨਹੀਂ ਦੇਖਿਆ ਜੀ ਇਹ ਤੇ ਕੈਮਰੇ ਵਗੈਰਾ ਕੋ ਲੱਗੇ ਸੀ ਕੋਈ ਜਾਂ ਕਿਸੇ ਵਿੱਚੋਂ ਕੋਈ ਰਿਕਾਰਡਿੰਗ ਹੋ ਗਈ ਹੋਵੇ ਕੁਛ ਮੋਬਾਈਲ ਇਹਨੂੰ ਮੜਮੋਟ ਕੋਸ਼ਿਸ਼ ਕੀਤੀ ਨੇ ਰਸਗਾ ਕੈਮਰੇ ਨਹੀਂ ਹੈਗੇ ਇੱਥੇ ਲੱਗੇ ਜੀ